ਉਹ ਦਾਸਪੁਰ ਦੇ ਕਾਵਿਆਂ ਦੇ ਮੋਲਾ ਕ੍ਰਿਸ਼ਨਨਗਰ ਵਿਖੇ ਦੋ ਬੱਚਿਆਂ ਦੀ ਮਾਂ ਆਪਣੇ ਹੀ ਭਰਾ ਦੇ ਘਰ ਨਾਲ ਫਰਾਰ ਹੋ ਗਈ ਹੈ ਔਰ ਆਪਣੇ ਨਾਲ ਇੱਕ ਆਪਣੀ 11 ਸਾਲਾਂ ਦੀ ਬੱਚੀ ਨੂੰ ਵੀ ਨਾਲ ਲੈ ਗਈ ਦਰ ਕੇ ਆਪਣੇ ਇੱਕ ਲੜਕੇ ਨੂੰ ਘਰ ਛੱਡ ਗਈ ਹੈ ਉਸੇ ਉਜ਼ਾ ਪਤੀ ਆਪਣੀ ਪਤਨੀ ਅਤੇ ਬੱਚੀ ਨੂੰ ਲੱਭਣ ਲਈ ਵੱਖ-ਵੱਖ ਥਾਣਿਆਂ ਤੇ ਪੁਲਿਸ ਅਧਿਕਾਰੀਆਂ ਦੇ ਦਫ਼ਤਰਾਂ ਦੇ ਵਿੱਚ ਚੱਕਰ ਲਗਾ ਰਹੇ ਇਸ ਬਾਰੇ ਜਾਣਕਰ ਦਿੰਦੇ ਹਾਂ ਗੁਮਸ਼ਾ ਔਰਤ ਦੇ ਪਤੀ ਵਿਕਰਮ ਨੇ ਕਿਹਾ ਕਿ ਮੇਰੇ ਸਾਲੇ ਦਾ ਜੋ ਕਿ ਮੇਰੇ ਘਰ ਅਕਸਰ ਅੰਦੇ ਅੰਦਾਜ਼ ਰਹਿੰਦਾ ਸੀ ਪਰ ਮੈਨੂੰ ਹੈਰਾਨ ਕੀਤਾ ਉਹ ਤਾਂ ਹੀ ਕਿ ਉਹ ਮੇਰੀ ਪਤਨੀ ਨੂੰ ਦੀਦੀ ਕਹ ਕੇ ਬੁਲਾਉਂਦਾ ਸੀ ਪਰ ਮੈਨੂੰ ਬਹੁਤ ਹੀ ਦੁੱਖ ਲੱਗਿਆ ਜਦੋਂ ਬੀਤੇ ਦਿਨੀ ਮੇਰੇ ਸਾਲੇ ਨਾਲ ਹੀ ਫਰਾਰ ਹੋ ਗਈ ਉਸਨੇ ਕਿਹਾ ਕਿ ਮੈਂ ਕਾਧਿਆ ਦੇ ਥਾਣੇ ਤੇ ਐਸੇ ਦਸਤਰਰਖਾ ਦਿੱਤੀ ਹੋਈ ਹੈ ਅਤੇ ਮੁੱਖ ਮੰਤਰੀ ਨੂੰ ਵੀ ਪੱਤਰ ਲਿਖਿਆ ਹੈ ਉਹਨਾਂ ਨੇ ਦੱਸਿਆ ਹੈ ਕਿ ਮੇਰੀ ਪਤਨੀ ਆਪਣੇ ਨਾਲ ਮੇਰੀ 11 ਸਾਲ ਦੀ ਬੇਟੀ ਨੂੰ ਲੈ ਗਈ ਹੈ ਅਤੇ ਬੇਟੀ ਨੂੰ ਇੱਥੇ ਛੱਡ ਗਈ ਹੈ ਹੁਣ ਉਹ ਕਹਿ ਰਿਹਾ ਹੈ ਕਿ ਮੈਂ ਵਾਰ ਵਾਰ ਪੁਲਿਸ ਅਧਿਕਾਰ ਨਾਲ ਸੰਪਰਕ ਕਰ ਰਹੇ ਹਾਂ ਪਰ ਇਹਦੇ باوجود ਵੀ ਪੁਲਿਸ ਇਸ ਸਬੰਧ ਵਿੱਚ ਕੋਈ ਸਖ਼ਤ ਕਾਰ ਨਹੀਂ ਚੁੱਕ ਰਹੀ ਪਰ ਮੈਂ ਨਵਿਕਰਮਣ ਸਾਨੂੰ ਬਚਨਾਲਾ ਕ੍ਰਿਸ਼ਨਗਰ ਮੋਲਾ ਕਾਦੀ ਇਹ ਸਰ ਮੈਂ ਨਹੀਂ ਇਹ 16 ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ ਪਰੀ ਭਾਂਡੋਰ ਕੀਤੇ ਐ ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਛ ਨਹੀਂ ਪਤਾ ਲੱਗਾ ਬਾਅਦ ਤਿੰਨ ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਲੇ ਦੇ ਸਾਰੇ ਨਾਂਗੇ ਰਿਸ਼ਤੇਦਾਰ ਜਿੰਨੇ ਉਹ ਸਾਡਾ ਤੇ ਬਾਕੀ ਉਹ ਜੋ ਕੁਛ ਹੈਗਾ ਹੀ ਪੈਸਾ ਤੇ ਲਾਵੇ ਤੇ ਕੱਪੜੇ ਕੱਪੜੇ ਵੀ ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਨਾਲ ਮੇਰੀ ਗੁੜੀਆਂ ਛੋਟੀਆਂ ਵੀ ਲੈ ਗਈ 12 ਸਾਲਾਂ ਦੀ ਗੁੜੀਆਂ ਜਿਹੜੀ ਨਾਲ ਲੈ ਕੇ ਗਈ ਮੈਂ ਤੇ ਐਹੀ ਮੰਗ ਕਰਨਾ ਚਲੋ ਕੁਛ ਨਹੀਂ ਰਹਾ ਨੂੰ ਦੇ ਕਿ ਕਰਨੀ ਕੋਈ ਕਾਰਵਾਈ ਹੁੰਦੀ ਮੈਂ ਕੰਮ ਲੇਟਾ ਕਰ ਕਰ ਕੇ ਆ ਸਾਰਾ ਧਾਕ ਕੇ ਆ ਟਾਲੇ ਵੀ ਕੀਤੀ ਕਮਲੇਟ ਹੈ ਪਗਮਨ ਤੁਮਾਰ ਸੀ ਇਹੋ ਨੇ ਵੀ ਕਮਲੇਟਾਂ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਂਲੇ ਤੇ ਬਸ ਆਈ ਮੈਸੇਜ ਆਏ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣੀ ਏ ਆ ਹੋਣੀ ਏ ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ 16 ਤਰੀਕ ਦੀ ਕੋਈ ਕਾਰਵਾਈ ਕੋਸ਼ਿਸ਼ ਨਹੀਂ ਉਸ ਤੋਂ ਬਾਅਦ ਆ ਮੈਂ ਆ ਲਿਖਾ ਕੇ ਸਾਰੇ ਬਾਸਾ ਡੇਰੇ ਹਰੇ ਇੱਕ ਸ਼ਾਰਾਂ ਤੇ ਦਿੱਤੇ ਆ ਯਾਲੇ ਸਾਰਾ ਕੁਝ ਬਣਾ ਕੇ ਅਰੇ ਵੀ ਕੋਈ ਮਤਲਬ ਇਹ ਰਬਟਾਲੇ ਵੀ ਦਿੱਤੀ ਗਏ ਉਹਨਾਂ ਨੇ ਆ ਸੀਰ ਦਿੱਤੀ ਮੈਨੂੰ ਅਸੀਂ ਇਹਦੇ ਲਈ ਉੱਥੇ ਵੀ ਦੋ ਤਿੰਨ ਵਾਰੀ ਮੋਕਾ ਆ ਕਾਦੀਆਂ ਥਾਣੇ ਤੇ ਜਾਣਾ ਹੋ ਤੇ ਕਾਦੀਆਂ ਥਾਣੇ ਵਾਲੇ ਬਸ ਐ ਹੀ ਕਹਿੰਦੇ ਕੋਈ ਗੱਲ ਨਹੀਂ ਕਾਰਵਾਈ ਕਰਨੀ ਆ ਪੁੱਛ ਗਿਛ ਕਰਨੀ ਆ ਕੁਝ ਵੀ ਅੜਾ ਹੁੰਦਾ ਵਾ ਤੁਹਾਨੂੰ ਫੋਨ ਕਰਾਂਗੇ ਦੱਸਾਂਗੇ ਮੇਰੇ ਦੋ ਬੱਚੇ ਜੇ ਗੁੜੀਆਂ ਨਾਲ ਲੱਗੇ ਆ 14 ਸਾਲਾਂ ਦਾ ਬੇਟਾ ਵਾ ਆ ਬੇਟਾ ਲੱਕੇ ਨਾਲ ਮੇਰੇ ਜਿੰਦਗੀ ਲਈ ਇਹ 16 ਤਰੀਕ ਦੀ 16 ਅਪ੍ਰੈਲ ਦੀ 2025 ਇਹਦੇ ਨਾਲ ਜੀ ਆ ਜਿੰਨਾ ਗਈ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੀ ਚੀਮਾ ਬਾਰ ਦਾ ਮੁੰਡਾ ਮੁੰਡੇ ਦੀ ਫੋਟੋ ਕਹ ਰਾਜਾਂ ਸੀ ਹਾਂਜੀ ਕਹ ਰਾਜਾਂ ਸੀ ਮੇਰੇ ਸਾਲੇ ਨਾਲ ਆਂਦਾ ਹੀ ਮੇਰੇ ਸਾਲੇ ਹਰ ਆਂਦਾ ਹੈ ਮੇਰੇ ਸਾਲੇ ਦੇ ਨਾਲ ਆਂਦਾ ਮੇਰੇ ਸਾਲੇ ਹਰ ਦੇ ਨਾਲ ਆਂਦਾ ਹੈ ਹਤੇ ਆ ਗਿਆ ਤੇ ਮੇਰੀ ਬੋਟੀ ਨੂੰ ਭਾਨ ਕਹਿੰਦਾ ਸੀ ਦੀਦੀ ਦੀਦੀ ਕਰਕੇ ਬੋਲ ਦਿੰਦਾ ਹੈ ਤੇ ਬਸ ਇਦਾਂ ਹੀ ਦੀਦੀ ਕਰਕੇ ਉਹਨੇ ਕਹਿਣਾ ਕਹਿਣਾ ਦੀਦੀ ਇਦਾਂ ਦੀਦੀ ਉਦਾਂ ਤੇ ਜਿਹੜੀ ਮੇਰੀ ਉਹ ਸਾਲੇ ਹਰ ਵੀ ਉਹਨੋਂ ਵੀ ਸਾਰਾ ਪਤਾ ਹੈ ਸਾਲੇ ਮੇਰੇ ਨੂੰ ਵੀ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਕੀਤੀ ਮੇਰੀ ਸੱਸ ਨੂੰ ਵੀ ਪਤਾ ਹੈ ਆ ਗੱਲ ਦਾ ਉਹਨਾਂ ਦੇ ਕਿਤੇ ਗੱਲਬਾਤ ਚੱਲਦੀ ਪਈ ਹੈ ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਗਈਆਂ ਮੇਰੇ ਸਾਲੇ ਹਰ ਦੀ ਉਹਨਾਂ ਨੇ ਮ ਪੁੱਛਿਆ ਵਾ ਰਿਕਾਰਡਿੰਗ ਆਈ ਤੱਕ ਸੋਲਾ ਮੇਰਾ ਮੇਰੇ ਉੱਖਾ ਹੁੰਦਾ ਮੈਨੂੰ ਕਹਿੰਦਾ ਵਾ ਭਾਜੀ ਆ ਨੇ ਨਾ ਸਮਝਾ ਨਾ ਸਕੀਤਾ ਸਮਝਾ ਨਾ ਦੇ ਚ ਕੋਈ ਲੱਭੀ ਨਹੀਂ ਜੇ ਹੈ ਕਿ ਬਾਕੀ ਉਹਨੂੰ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ ਜਿੱਦਾਂ ਨਹੀਂ ਉਹਨੇ ਵਰਡਿੰਗ ਯੂਜ਼ ਕੀਤੀ ਨਾ ਆਪਣੀ ਤੇ ਇਦਾਂ ਨਹੀਂ ਉਹਨੇ ਬਹੁਤ ਜ਼ਿਆਦਾ ਕੀਤਾ ਉਹ ਤੋਂ ਮੈਂ ਸਾਰੇ ਆਪਣੇ ਲਈ ਕਿਹਾ ਵਾ ਮੈਂ ਕੋਈ ਇੰਨੀ ਗੱਲਬਾਤ ਹੈ ਤੂੰ ਆਪਣੀ ਨਾਲ ਦੀ ਨੂੰ ਉੱਥੇ ਛੱਡ ਕੇ ਆ ਆਪਣੇ ਸੋਹਰੇ ਤੇ ਆਪੀ ਬਾਬਸਾਏ ਦੀ ਕਿੰਦਾ ਨਹੀਂ ਹੋ ਰਾ ਕੋਈ ਕਸੂਰ ਹੀ ਨਹੀਂ ਉਹਨੂੰ ਮੈਂ ਜਾਣੇ ਨਹੀਂ ਛੱਡਣਾ ਉਹਨਾਂ ਨੂੰ ਸਾਰਿਆਂ ਨੂੰ ਪਤਾ ਤੇ ਬਾਕੀ ਮੁੰਡੇ ਜਿਹੜਾ ਮਾਂ ਆ ਉਹਨੂੰ ਨਹੀਂ ਕਹਿ ਪਤਾ ਨਾ ਰਹੇ ਪਿਓ ਨੂੰ ਭਰਾ ਦੇ ਨੂੰ ਛੋਟੇ ਨੂੰ ਪਤਾ ਭਰਾ ਦਾ ਨਾ ਰੋਹੀ ਤੇ ਭਰਾ ਨੂੰ ਵੀ ਪਤਾ ਭੈਣ ਨੂੰ ਵੀ ਪਤਾ ਇਹ ਗੱਲ ਨਹੀਂ ਕੋਈ ਕਰ ਦੇਣਾ ਦੱਸ ਦੇ ਦੋ ਤਿੰਨ ਵਾਰ ਇਹਨਾਂ ਨੇ ਪਿੰਡ ਗਿਆ ਚੀਮਾ ਬਾਠ ਗਿਆਸ ਲਾ ਕੇ ਮੇਤੇ ਲਾ ਕੇ ਪਿੰਡੇ ਆ ਪਿੰਡ ਗਿਆ ਵਾ ਤੇ ਮਾਰੀ ਨੂੰ ਮੈਂ ਕਹਾਂ ਮੈਨੂੰ ਤੇਰਾ ਫੋਨ ਚਾਹੀਦਾ ਮੈਂ ਫੋਨ ਚਾ ਕੇ ਕਰਨਾ ਤੇ ਕਾਲੇ ਸਟਰੀ ਡੀਟੇਲਾਂ ਸਾਰਾ ਤੋਂ ਮਾਂ ਨੇ ਫੋਨ ਦੇਤਾ ਭਰਾ ਕੋ ਮੰਗਿਆ ਫੋਨ ਭਰਾ ਕੋ ਮੇਰੇ ਨਾਲ ਬੈਂਸ ਨਾ ਪਹਿਲਾਂ ਰਣਾ ਪਿਆ ਇਹਨਾਂ ਮੈਂ ਨਹੀਂ ਦੇਣਾ ਜਿੰਨੂੰ ਕਹਿਣਾ ਕਰ ਰਿਹਾ ਤੂੰ ਇਦਾ ਕੰਨਾ ਕੰਨਾ ਮੈਂ ਇੱਕ ਰਿਕਾਰਡਿੰਗ ਲਈ ਪਈਆਂ ਉਹਨਾਂ ਨੇ ਸਰ ਮੰਗਿਆ ਇਹ ਕਰਨਾ ਮੇਰੀ ਪੇ ਸੁਣਾਈ ਕੀਤੀ ਜੇ ਸਰ ਮੈਂ ਫਿਰ ਆਸਾਂ ਲੱਗਿਆ ਹੀ ਮੰਗ ਕੰਨਾ ਮੇਰੀ ਕੋਈ ਨਹੀਂ ਸੁਣਾਈ ਹੋਉਂਦੀ ਬੜੀ ਭੱਜ ਦੌਰ ਕਰਨਿਆ ਬੜਾ ਕੁਛ ਕਰਕੇ ਵੇਜਾ ਕਾ ਕੁਛ ਨਹੀਂ ਹੋਉਂਦਾ ਕੋਈ ਜਗ੍ਹਾ ਇਦਾਂ ਨਹੀਂ ਛੱਡੀ ਜਿੱਤੇ ਮੈਂ ਨਹੀਂ ਗਿਆ ਦਿਨ ਰਾਤ ਮੈਂ ਭੱਜਿਆ ਮੈਨੂੰ ਜਦੋਂ ਛੁੱਟੀ ਹੁੰਦੀ ਮੈਂ ਦਿਹਾਰੀਆਂ ਤੋੜ ਕੇ ਆਪਣੀਆਂ ਸਾਰਾ ਕੁਛ ਮੁੰਡਾ ਉੱਥੇ ਲਵਾ ਕੇ ਬੈਂਕ 'ਚ ਮੈਂ ਕੰਮ ਕਰਨਾ ਚਾਹ ਪਣੇ ਦਾ ਕੰਮ ਕਰਨਾ ਵਾ ਵਾਈਸ ਵੀ ਦਾ ਕੰਮ ਕਰਨਾ ਵਾ ਦੇੜੀਆਂ ਤੋਰ ਕੇ ਮੈਂ ਲੱਭਣ ਜਾਣਾ ਰਿਹਾ ਮੈਂ ਕਦੀ ਅੰਮਰਸਾਰਾ ਚਲੰਦਰ ਲੁਧਿਆਣਾ ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਇਆ ਹਾਂ ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਇੱਥੇ ਵੇਖਿਆ ਤੇ ਹਰ ਇੱਕ ਜਗ੍ਹਾ ਸਰ ਮੈਂ ਜਾਣਾ ਪਿਆ ਪਰ ਮੈਨੂੰ ਕੁਛ ਨਹੀਂ ਸਾਰਾ ਲੱਭਣ ਦਾ ਕੁਛ ਹਾਂ ਨਹੀਂ ਸਰ ਮੈਂ ਤਾਂ ਹੁਣ ਥੱਕ ਕੇ ਹਾਰ ਕੇ ਬੈ ਗਿਆ ਹੁਣ ਨਾ ਇੰਤਾਰ ਬੈਠਾ ਕਾਹੀ ਮੈਂ ਮੀਟੀਆਂ ਦੀ ਸਪੋਟ ਲਿਆਂ ਮੈਂ ਹਰ ਇੱਕ ਚੀਜ਼ ਪੰਜਾਬ ਪੁਲਿਸ ਵਾਲੇ ਜਿਹੜੇ ਹੁੰਦੇ ਆ ਹਰ ਇੱਕ ਚੀਜ਼ ਉਹਨਾਂ ਨੇ ਦਿੱਤੀ ਹੈ ਉਹਨਾਂ ਦੀ ਲੋਕੇਸ਼ਨ ਦੇਤੀ ਨੰਬਰ ਦੇਤੇ ਮੋਟਰਸਾਈਕਲ ਦਾ ਨੰਬਰ ਹਰ ਇੱਕ ਚੀਜ਼ ਦੋ ਫੋਨ ਖੜੇ ਇੱਕ Oppo ਤੇ ਇੱਕ Vivo ਦਾ ਇੱਕ ਸੈਮਸੰਗ ਦਾ ਇੱਕ Oppo ਦਾ ਖਰਾ ਉਹਨਾਂ ਦੇ ਡੱਬੇ ਵੀ ਰੇਸ਼ਟੇ ਉਹਨਾਂ ਨੂੰ ਕਹਿੰਦੇ ਨੰਬਰ ਟ੍ਰੇਸ ਤੇ ਪਾਇਆ ਹਜੇ ਤੱਕ ਟ੍ਰੇਸ ਤੋਂ ਨਿਕਲਿਆ ਹੀ ਨਹੀਂ ਨੰਬਰ। ਆਸਾ ਕੋਈ ਨਹੀਂ ਮੈਨੂੰ ਕਹਿੰਦੇ ਟ੍ਰੇਸ ਤੇ ਨੰਬਰ ਪਾਇਆ ਵਾ ਲੋਕੇਸ਼ਨ ਘੜੀ ਜਿਹੜੀ ਹੁਣ ਮੁੰਡੇ ਦੀ ਲਾਸਟ ਲੋਕੇਸ਼ਨ ਨਿਕਲੀ ਉਹਨੇ ਆਪਣੇ ਭਰਾ ਨੂੰ ਫੋਨ ਕੀਤਾ ਵਾ ਰੋਹਿਤ ਨੂੰ ਉਹ ਵੀ ਮੇਥੇ ਜਾ ਕੇ ਉਹਨੇ ਤਾਂ ਨਹੀਂ ਕੋਈ ਕਾਰਵਾਈ ਕੀਤੀ ਸਾਰਾ ਕੁਝ ਸ਼ ਪੰਜਾਬ ਪੁਲਿਸ ਸਾਰੇ ਨੂੰ ਮਦਦ। ਇਹੋ ਕਹਿੰਨੇ ਕੋਈ ਯਸ਼ੋਵਰ ਸੰਦ ਦੱਸ ਜene ਇੱਕ ਵਾਰੀ ਜਾਣਾ ਕਿ ਨਹੀਂ ਆਈ ਪਰ ਦੌੜਨਾ ਕਰੀ ਖਤਰ। ਫਾਈ ਥੱਕ ਗਏ ਆ ਮੁੰਡਾ ਮੇਰਾ ਥੱਕ ਗਿਆ। ਨਾ ਕਦੇ ਖਾਰੇ ਨਹੀਂ ਕਿ ਟੈਲਫੋਨ ਨਹੀਂ ਲੱਗਦੀ ਰਹਿੰਦੀ ਹੁੰਦੀ ਚਾਬੀ ਕਿੰਨੇ ਪਾਸ ਨਾ ਮੈਂ ਮੱਕੜੀ ਮੁੰਦੇ ਨਾਲ ਗੱਲ ਨਹੀਂ ਕੀਤੀ ਨਾ ਜੇ ਮੈਂ ਗੱਲ ਕੀਤੀ ਤੇ ਇਹ ਮਾਰੇ ਕੋ ਨਹੀਂ ਉਹਨੇ ਕਹਿੰਦਾ ਮੇਰੇ ਸੱਸ ਮੈਨੂੰ ਮਤ ਮੰਨਦੀ ਮੈਂ ਤਾਂ ਨਹੀਂ ਗੱਲ ਕਰਦੀ ਹਾਂ ਹਾਂ ਇਹ 14 ਸਾਲਾਂ ਦਾ 10 ਸਾਲਾਂ ਨੂੰ ਲਈ ਉਹ ਨਾ ਆਵੇ ਮੰਗੇ ਉਹ ਸਾਲ ਵਿੱਚ ਹੱਦ ਪੇਸ਼ ਹੋਏ ਇਹ ਸਾਨੂੰ ਪਤਾ ਲੱਗ ਜੇ ਪੈਸੇ ਜਾਣਾ ਚਾਹੀਏ ਕਿ ਨਹੀਂ